ਨੂਰ, ਉਰੇ ਆਓ ਪੁੱਤਰ, ਸਕੂਲ ਦਾ ਹੋਮਵਰਕ ਕਰੋ। ਨੂਰ, ਉਰੇ ਆਓ ਪੁੱਤਰ ਜੀ, ਜੋ ਸਕੂਲ ਦੇ ਵਿੱਚ ਹੋਮਵਰਕ ਮਿਲਿਆ ਸਕੂਲ ਦਾ ਕੰਮ ਕਰੋ। ਇਹ ਸੁਣਦਾ ਕਾਹਤੇ ਨਹੀਂ ਗੱਲ ਨੂੰ? ਉਹ ਤੈਨੂੰ ਸੁਣਦਾ ਨਹੀਂ? ਮੈਂ ਤੈਨੂੰ ਕੱਦਾ ਆਵਾਜ਼ਾਂ ਮਾਰਦਾ, ਚੱਲ ਉੱਠ। ਮੈਂ ਤੈਨੂੰ ਕੱਦਾ ਕਹੀ ਜਾਂਦਾ ਪਿਆਰ ਦੇ ਨਾਲ ਵੀ ਜਾ ਕੇ ਪੜ੍ਹ ਲੈ ਦੋ ਅੱਖਰ। ਸਾਰੀ ਦਿਹਾੜੀ ਤੂੰ ਕਿਤਾਬ ਚੱਕ ਕੇ ਰਾਜੀ ਨਹੀਂ, ਕਦੇ ਇੱਧਰ ਨੂੰ ਕਦੇ ਉੱਧਰ ਨੂੰ ਦੜੁੱਕਦਾ ਫਿਰੀ ਜਾਂਦਾ। ਦੋ ਅੱਖਰ ਪੜ੍ਹ ਲੇਗਾ, ਤੇਰੇ ਕੰਮ ਆਉਣਗੇ। ਚੱਲ ਉਧਰ ਚੱਕ ਕਿਤਾਬ। ਸਾਰੀ ਦਿਹਾੜੀ ਖੇਲਣਾ ਖੇਲਣਾ ਖੇਲਣਾ, ਚੱਲ ਕਿਤਾਬ ਚੱਕ।
ਪਾਪਾ, ਮੈਂ ਖੇਲਣਾ ਹੈ।
ਤੂੰ ਸਾਰੀ ਦਿਹਾੜੀ ਰੱਜਿਆ ਨਹੀਂ ਖੇਲ ਕੇ, ਤੂੰ ਏਦਾਂ ਨਹੀਂ ਮੰਨਦਾ ਹੈ। ਚੱਲ ਚੱਲ ਉੱਥੇ ਚੱਕ ਕਿਤਾਬ, ਖੇਲਣਾ ਹੈ ਇਹਨੇ। ਸੋ ਗੁਰਮੁਖ ਪਿਆਰਿਓ, ਜਿਸ ਤਰ੍ਹਾਂ ਆਪ ਜੀਆਂ ਨੇ ਦੇਖਿਆ ਵੀ ਪਹਿਲਾਂ ਬੱਚੇ ਨੂੰ ਬੜੇ ਪ੍ਰੇਮ ਦੇ ਨਾਲ ਬੁਲਾਇਆ ਗਿਆ ਔਰ ਬੜਾ ਪ੍ਰੇਮ ਦੇ ਨਾਲ ਸਮਝਾਇਆ ਗਿਆ, ਪਰ ਬੱਚਾ ਸਮਝਿਆ ਨਹੀਂ। ਫਿਰ ਬੱਚੇ ਦੇ ਨਾਲ ਸਖਤੀ ਕੀਤੀ ਗਈ। ਹੁਣ ਹਰ ਮਾਤਾ ਪਿਤਾ ਆਪਣੇ ਬੱਚੇ ਦਾ ਭਲਾ ਚਾਹੁੰਦਾ ਕਿ ਉਹਦਾ ਬੱਚਾ ਸੁਖੀ ਰਹੇ, ਖੁਸ਼ ਰਹੇ। ਫਿਰ ਭਾਵੇਂ ਤਰੀਕਾ ਸਮਝਾਉਣ ਦਾ ਪ੍ਰੇਮ ਦਾ ਹੋਵੇ ਤੇ ਭਾਵੇਂ ਤਰੀਕਾ ਸਮਝਾਉਣ ਦਾ ਸਖਤੀ ਦਾ ਹੋਵੇ। ਹੁਣ ਜੇਕਰ ਸਖਤੀ ਕਰਨ ਦੇ ਨਾਲ ਬੱਚੇ ਦੀ ਜ਼ਿੰਦਗੀ ਦਾ ਭਵਿੱਖ ਬਣਦਾ ਹੋਵੇ, ਫਿਰ ਜਿਹੜੀ ਸਖਤੀ ਕਰਨੀ ਹੈ ਉਹ ਮਾੜੀ ਨਹੀਂ ਹੈ। ਸੇਮ ਇਸੇ ਤਰ੍ਹਾਂ ਪਰਮ ਪਿਤਾ ਅਕਾਲ ਪੁਰਖ ਪਰਮਾਤਮਾ ਆਪਣੇ ਮਨ ਬੱਚੇ ਨੂੰ ਖੁਸ਼ ਸੁਖੀ ਵੇਖਣਾ ਚਾਹੁੰਦੇ ਨੇ ਵੀ ਮੇਰਾ ਬੱਚਾ ਜਿਹੜਾ ਮਨ ਬੱਚਾ ਨਾ, ਇਹ ਸੁਖੀ ਤੇ ਖੁਸ਼ ਹੋਵੇ। ਮਹਾਰਾਜ ਕੀ ਬਚਨ ਕਰਦੇ ਨੇ? ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਣੀ ਸਮਝਾਉਂਦੇ ਨੇ, ਮੇਰੇ ਮਨ ਚੇਤ ਸੱਚਾ ਸੋਏ, ਏਕੋ ਚੇਤੈ ਤਾਂ ਸੁਖ ਪਾਵੈ, ਫਿਰ ਦੁੱਖ ਨਾ ਮੂਲੈ ਹੋਏ। ਵੀ ਭਾਵ ਮੇਰੇ ਮਨਾ ਉਹ ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਕਰ, ਜਿਹਨੇ ਸਾਰੀ ਸ੍ਰਿਸ਼ਟੀ ਨੂੰ ਪੈਦਾ ਕੀਤਾ। ਉਹਨੂੰ ਚੇਤ ਉਹਦਾ ਸਿਮਰਨ ਕਰ। ਜਦੋਂ ਤੂੰ ਉਹਦੇ ਸਿਮਰਨ ਕਰੇਗਾ ਤੂੰ ਸੁਖੀ ਹੋ ਜਾਏਗਾ। ਸਾਨੂੰ ਪ੍ਰੇਮ ਦੇ ਨਾਲ ਮਹਾਰਾਜ ਸਮਝਾ ਰਹੇ ਨੇ ਗੁਰਬਾਣੀ ਦੇ ਵਿੱਚ।
ਮਹਾਰਾਜ ਕੀ ਵਚਨ ਕਰਦੇ ਨੇ? ਕਹਿੰਦੇ ਨੇ ਵੀ ਜਿਹਨੇ ਪੂਰੀ ਸ੍ਰਿਸ਼ਟੀ ਦੀ ਸਾਜਣਾ ਕੀਤੀ ਹੈ, ਤੂੰ ਉਹਦੇ ਸਿਮਰਨ ਦੇ ਨਾਲ ਜੁੜਨਾ ਕਰ, ਤੂੰ ਸੁਖੀ ਹੋ ਜਾਵੇਂਗਾ, ਤੇਰੇ ਜੀਵਨ ਦੇ ਵਿੱਚ ਸਦਾ ਆਨੰਦ ਬਣਿਆ ਰਹੇਗਾ। ਹੁਣ ਮਹਾਰਾਜ ਸਾਨੂੰ ਗੁਰਬਾਣੀ ਦੇ ਵਿੱਚ ਕੀ ਸਮਝਾਉਂਦੇ ਨੇ? ਕਹਿੰਦੇ ਨੇ ਵੀ ਤੂੰ ਆਪਣਾ ਜੀਵਨ ਮੂਰਖ ਦੀ ਨਿਆਈਂ ਜਿਹੜਾ ਬਤੀਤ ਕਰ ਰਿਹਾ, ਤੂੰ ਆਪਣੇ ਜੀਵਨ ਦਾ ਮੂਲ ਗਵਾ ਰਿਹਾ। ਮਹਾਰਾਜ ਕੀ ਬਚਨ ਕਰਦੇ ਗੁਰਬਾਣੀ ਦੇ ਵਿੱਚ? ਕਹਿੰਦੇ ਮਨ ਮੂਰਖ ਅਜਹੂ ਨਹਿ ਸਮਝਤ, ਸਿੱਖ ਦੇ ਹਾਰਿਓ ਨੀਤ। ਵੀ ਤੈਨੂੰ ਵਾਰ-ਵਾਰ ਗੁਰਬਾਣੀ ਸਾਨੂੰ ਸਮਝਾਉਂਦੀ ਹੈ, ਨਾਨਕ ਭਵਜਲ ਪਾਰ ਪਰੈ ਜੋ ਗਾਵੈ ਪ੍ਰਭ ਕੇ ਗੀਤ। ਹੁਣ ਮਹਾਰਾਜ ਸਾਨੂੰ ਸਮਝਾਉਂਦੇ ਨੇ ਬੜੇ ਪ੍ਰੇਮ ਦੇ ਨਾਲ। ਕੀ ਕੀ ਸਮਝਾਉਣਾ ਕੀਤਾ? ਵੀ ਆਪਣਾ ਸਾਰਾ ਜੀਵਨ ਮੂਰਖ ਦੀ ਤਰ੍ਹਾਂ ਬਤੀਤ ਨਾ ਕਰ, ਵੀ ਕਿਤੇ ਨਾ ਕਿਤੇ ਜੀਵਨ ਦੇ ਵਿੱਚ ਆਪਣੇ ਮਨ ਨੂੰ ਉਹ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੋੜਨ ਦਾ ਯਤਨ ਕਰ। ਮਹਾਰਾਜ ਕਹਿੰਦੇ ਮਨ ਮੂਰਖ ਅਜਹੂ ਨਹਿ ਸਮਝਤ, ਸਿੱਖ ਦੇ ਹਾਰਿਓ ਨੀਤ। ਵੀ ਤੈਨੂੰ ਵਾਰ-ਵਾਰ ਵਾਰ-ਵਾਰ ਸਾਨੂੰ ਹੁਣ ਗੁਰਬਾਣੀ ਹੀ ਤਾਂ ਸਮਝਾਉਣਾ ਕਰਦੀ ਹੈ। ਮਹਾਰਾਜ ਕਹਿੰਦੇ ਨਾਨਕ ਭਵਜਲ ਪਾਰ ਪਰੈ ਜੋ ਗਾਵੈ ਪ੍ਰਭ ਕੇ ਗੀਤ। ਵੀ ਭਾਵ ਜਿਹੜਾ ਪਰਮਾਤਮਾ ਅਕਾਲ ਪੁਰਖ ਦੇ ਸਿਮਰਨ ਦੇ ਨਾਲ ਜੁੜਦਾ, ਉਹਦੀ ਉਸਤਤ ਦੇ ਨਾਲ ਜੁੜਦਾ, ਉਹਦਾ ਆ ਸੰਸਾਰ ਰੂਪੀ ਭਵ ਸਾਗਰ ਤੋਂ ਪਾਰ ਉਤਾਰਾ ਹੋ ਜਾਂਦਾ। ਮਹਾਰਾਜ ਕਹਿੰਦੇ ਨੇ ਜੇਕਰ ਮਨ ਪਿਆਰ ਨਾਲ ਨਹੀਂ ਮੰਨਦਾ, ਫਿਰ ਇਸ ਮਨ ਨੂੰ ਸਖਤੀ ਕਰੋ, ਭਾਵ ਮਨ ਦੀ ਕੁਟਾਈ ਕਰੋ। ਹੁਣ ਇੱਥੇ ਕੁਟਾਈ ਤੋਂ ਭਾਵ ਇਹ ਨਹੀਂ ਹੈ ਵੀ ਮਨ ਨੂੰ ਡੰਡਿਆਂ ਨਾਲ ਜਾਂ ਮਤਲਬ ਥੱਪੜਾਂ ਦੇ ਨਾਲ ਕੁੱਟਣਾ। ਮਨ ਨੂੰ ਕੁੱਟਣਾ ਗੁਰੂ ਦੇ ਸ਼ਬਦ ਦੁਆਰਾ, ਮਨ ਨੂੰ ਗੁਰੂ ਦੇ ਸ਼ਬਦ ਦੁਆਰਾ ਕੁੱਟਣਾ ਪਵੇਗਾ। ਹੁਣ ਜਿਸ ਤਰ੍ਹਾਂ ਇੱਥੇ ਬੱਚੇ ਦੇ ਤਨ ਨੂੰ ਕੁੱਟਿਆ, ਮਨ ਨੇ ਭਲਾ ਸਮਝਿਆ ਤੇ ਤ੍ਰੈ ਗੁਣਾਂ ਦਾ ਸੁੱਖ ਪ੍ਰਾਪਤ ਹੋਵੇਗਾ। ਹੁਣ ਜਿਸ ਤਰ੍ਹਾਂ ਮਨ ਨੇ ਬੱਚੇ ਨੂੰ ਸਖਤੀ ਕੀਤੀ ਹੈ, ਕਿਉਂਕਿ ਜਦੋਂ ਬੱਚਾ ਪਿਆਰ ਨਾਲ ਨਹੀਂ ਮੰਨਿਆ ਫਿਰ ਥੋੜ੍ਹੀ ਜਿਹੀ ਸਖਤੀ ਕਰਨੀ ਪਈ ਹੈ। ਜਦੋਂ ਸਖਤੀ ਕਰਦੇ ਕਿਤੇ ਨਾ ਕਿਤੇ ਜੀਵਨ ਦੇ ਆਧਾਰ ਦਾ ਪਤਾ ਲੱਗ ਜਾਂਦਾ। ਹੁਣ ਦੇਖੋ ਇਹ ਕਿਸ ਤਰ੍ਹਾਂ ਪੜ੍ਹਨ ਦੇ ਵਿੱਚ ਬੈਠ ਗਿਆ, ਜੁੜ ਗਿਆ, ਕਿਤੇ ਨਾ ਕਿਤੇ ਸਖਤੀ ਕੀਤੀ ਹੈ, ਇਹ ਹੁਣ ਪੜ੍ਹ ਰਿਹਾ। ਜੇ ਕਿਤੇ ਇਹ ਪੜ੍ਹ ਲਏਗਾ ਮਨ ਚਿੱਤ ਲਾ ਕੇ, ਕਿਤੇ ਨਾ ਕਿਤੇ ਉਹ ਇੱਕ ਦਿਨ ਮੁਕਾਮ ਨੂੰ ਹਾਸਲ ਕਰੇਗਾ, ਇਹਨੂੰ ਤ੍ਰੈ ਗੁਣਾਂ ਦੇ ਵਿੱਚ ਸੁਖੀਆਂ ਦਾ ਸੁੱਖ ਦਾ ਖਜ਼ਾਨਾ ਮਿਲ ਜਾਣਾ। ਹੁਣ ਜਿਸ ਤਰ੍ਹਾਂ ਮਨ ਨੂੰ ਗੁਰੂ ਦੇ ਸ਼ਬਦ ਸਿਮਰਨ ਦੁਆਰਾ ਕੁੱਟਣਾ, ਜਦੋਂ ਅਸੀਂ ਮਨ ਨੂੰ ਗੁਰੂ ਦੇ ਸ਼ਬਦ ਦੁਆਰਾ ਕੁੱਟਾਂਗੇ, ਉਹਦੇ ਨਾਲ ਕੀ ਹੋਏਗਾ? ਆ ਚੌਥੇ ਪਦ ਦਾ ਜਿਹੜਾ ਨਾ ਸੁੱਖ ਪ੍ਰਾਪਤ ਹੋਏਗਾ, ਜਿਹਨੂੰ ਸਦੀਵੀ ਸੁੱਖ ਕਹਿੰਦੇ ਨੇ। ਉਹ ਸੁੱਖ ਕਿਹੜਾ? ਮਨ ਨੇ ਚਿੰਤਾ ਤੋਂ ਰਹਿਤ ਹੋ ਜਾਣਾ, ਮਨ ਨੇ ਹਉਮੈ ਤੋਂ ਰਹਿਤ ਹੋ ਜਾਣਾ, ਮਨ ਨੇ ਹੰਕਾਰ ਤੋਂ ਰਹਿਤ ਹੋ ਜਾਣਾ, ਮਨ ਨੇ ਦੁਵਿਧਾ ਤੋਂ ਰਹਿਤ ਹੋ ਜਾਣਾ, ਮਨ ਨੇ ਊਚ ਨੀਚਤਾ ਤੋਂ ਰਹਿਤ ਹੋ ਜਾਣਾ। ਹੁਣ ਇਹਨੇ ਪੜ੍ਹਨਾ, ਪੜ੍ਹ ਕੇ ਆਪਣੀ ਜ਼ਿੰਦਗੀ ਦਾ ਮਕਸਦ ਸਮਝ ਲਿਆ, ਕਿਤੇ ਨਾ ਕਿਤੇ ਇਹਨੇ ਆਪਣੀ ਜ਼ਿੰਦਗੀ ਦੇ ਵਿੱਚ ਇਹ ਤ੍ਰੈ ਗੁਣਾਂ ਦੇ ਸੁੱਖਾਂ ਨੂੰ ਹਾਸਲ ਕਰ ਲੈਣਾ। ਹੁਣ ਜੇ ਸਖਤੀ ਕੀਤੀ ਆ, ਸਖਤੀ ਦੇ ਨਾਲ ਮਨ ਨੂੰ ਕਿਤੇ ਸੋਝੀ ਆ ਗਈ, ਇਹਦਾ ਮਤਲਬ ਇੱਥੇ ਸਖਤੀ ਮਾੜੀ ਨਹੀਂ ਹੈ। ਹੁਣ ਸਾਨੂੰ ਮਹਾਰਾਜ ਕਹਿੰਦੇ ਨੇ ਵੀ ਜੇ ਤੂੰ ਅਕਾਲ ਪੁਰਖ ਪਰਮਾਤਮਾ ਦੇ ਸਿਮਰਨ ਨਾਲ ਜੁੜੇਗਾ, ਫਿਰ ਕੀ ਹੋਏਗਾ? ਆ ਚੌਥੇ ਪਦ ਦਾ ਆਨੰਦ ਪ੍ਰਗਟ ਹੋ ਜਾਏਗਾ। ਮਹਾਰਾਜ ਕੀ ਵਚਨ ਕਰਦੇ ਨੇ? ਹੁਣ ਜਿਸ ਤਰ੍ਹਾਂ ਇਹ ਬੱਚੇ ਨੂੰ ਥੋੜ੍ਹੀ ਜਿਹੀ ਅਸੀਂ ਸਖਤੀ ਕੀਤੀ ਹੈ, ਮਾਰਿਆ, ਹੁਣ ਇਸ ਤਰ੍ਹਾਂ ਨਹੀਂ ਹੈ ਵੀ ਬੱਚਾ ਪ੍ਰੇਮ ਦੇ ਨਾਲ ਨਹੀਂ ਮੰਨਿਆ ਤਾਂ ਕਰਕੇ ਸਖਤੀ ਕਰਨੀ ਪਈ ਹੈ, ਕਿਉਂਕਿ ਜਦੋਂ ਬੱਚੇ ਸਕੂਲ ਦੇ ਵਿੱਚ ਜਾਂਦੇ ਨੇ ਉੱਥੇ ਟੀਚਰ ਵੀ ਸਖਤੀ ਕਰਦਾ ਜਦੋਂ ਬੱਚਾ ਪੜ੍ਹਦਾ ਨਹੀਂ, ਕਿਉਂਕਿ ਬੱਚੇ ਨੂੰ ਡਰ ਦੇਣਾ ਪੈਂਦਾ। ਹੁਣ ਇੱਥੇ ਸਾਨੂੰ ਮਹਾਰਾਜ ਕਹਿੰਦੇ ਨੇ ਵੀ ਹੁਣ ਤੁਸੀਂ ਮਨ ਨੂੰ ਕੁੱਟਣਾ, ਕਿਉਂਕਿ ਮਨ ਵੀ ਏਦਾਂ ਬੇ ਬੇਡਰ ਹੋਇਆ ਹੋਇਆ, ਮਨ ਮੂਰਖ ਹੀ ਹੋ ਗਿਆ, ਮਨ ਮੂਰਖ ਦੀ ਤਰ੍ਹਾਂ ਆਪਣਾ ਜੀਵਨ ਬਤੀਤ ਕਰਨ ਲੱਗ ਗਿਆ। ਹੁਣ ਸਾਨੂੰ ਮਹਾਰਾਜ ਗੁਰਬਾਣੀ ਦੇ ਵਿੱਚ ਮਨ ਨੂੰ ਕੁੱਟਣ ਦਾ ਤਰੀਕਾ ਦੱਸਦੇ ਨੇ ਵੀ ਮਨ ਨੂੰ ਕਿੱਦਾਂ ਕੁੱਟਣਾ, ਕਿਉਂਕਿ ਮਨ ਇੱਥੇ ਤ੍ਰੈ ਗੁਣਾਂ ਦੇ ਵਿੱਚ ਆ ਕੇ ਇਹ ਤ੍ਰੈ ਗੁਣਾਂ ਦੇ ਵਿੱਚ ਵਿਚਰਦਾ, ਮਨ ਢੀਠ ਹੋ ਗਿਆ, ਗੁਰੂ ਤੋਂ ਅਕਾਲ ਪੁਰਖ ਪਰਮਾਤਮਾ ਤੋਂ ਟੁੱਟ ਗਿਆ, ਨਾਮ ਤੋਂ ਟੁੱਟ ਗਿਆ, ਪਰਮਾਤਮਾ ਤੋਂ ਲਿਵ ਟੁੱਟ ਗਈ। ਫਿਰ ਕੀ ਹੋਇਆ? ਇੱਥੇ ਬੇਵਾਗਾ ਹੋ ਗਿਆ। ਹੁਣ ਮਹਾਰਾਜ ਕੀ ਵਚਨ ਕਰਦੇ ਨੇ? ਕਹਿੰਦੇ ਨੇ ਕੂਟਨ ਸੋਏ ਜੋ ਮਨ ਕੋ ਕੂਟੈ, ਮਨ ਕੋ ਕੂਟੈ ਤਾਂ ਜਮ ਤੇ ਛੂਟੈ। ਕਹਿੰਦੇ ਵੀ ਹੁਣ ਤੁਹਾਡਾ ਜਿਸ ਤਰ੍ਹਾਂ ਮਨ ਨੂੰ ਤੁਸੀਂ ਕੁੱਟੋਗੇ ਕੀ ਹੋਣਾ? ਇਹ ਮਨ ਨੇ ਜਮਾਂ ਦੀ ਕੁੱਟ ਤੋਂ ਬਚ ਜਾਣਾ। ਮਹਾਰਾਜ ਕੀ ਵਚਨ ਕਰਦੇ ਨੇ? ਕਹਿੰਦੇ ਕੁੱਟ ਕੁੱਟ ਮਨ ਕਸਵੱਟੀ ਲਾਵੈ, ਸੋ ਕੂਟਨ ਮੁਕਤ ਬਹੁ ਪਾਵੈ। ਕਹਿੰਦੇ ਵੀ ਜਿਨ੍ਹਾਂ ਨੇ ਜਿਸ ਤਰ੍ਹਾਂ ਹੁਣ ਇਹਨੂੰ ਬੱਚੇ ਨੂੰ ਥੋੜ੍ਹਾ ਜਿਹਾ ਸਖਤੀ ਕੀਤੀ ਹੈ ਨਾ, ਇਹਦੀ ਜ਼ਿੰਦਗੀ ਦਾ ਆਧਾਰ ਬਣ ਜਾਣਾ, ਇਹਨੇ ਆਪਣੀ ਜ਼ਿੰਦਗੀ 'ਚ ਕਾਮਯਾਬ ਹੋ ਜਾਣਾ। ਹੁਣ ਮਹਾਰਾਜ ਕਹਿੰਦੇ ਇਸੇ ਤਰ੍ਹਾਂ ਇਹ ਮਨ ਦੀ ਵੀ ਇਹੀ ਅਵਸਥਾ ਹੈ। ਜੇ ਮਨ ਪ੍ਰੇਮ ਨਾਲ ਮੰਨਦਾ ਫਿਰ ਤੈਨੂੰ ਪ੍ਰੇਮ ਦੇ ਨਾਲ ਮਨਾਓ, ਬੈਠਦਾ ਭਗਤੀ ਦੇ ਮਨ ਨੂੰ ਜੀ ਸਿਮਰਨ ਕਰਨ ਨੂੰ ਜੀ ਕਰਦਾ, ਗੁਰਦੁਆਰੇ ਜਾਂਦਾ, ਫਿਰ ਸਖਤੀ ਕਰਨ ਦੀ ਲੋੜ ਨਹੀਂ। ਕਿਉਂਕਿ ਜੇ ਹੁਣ ਬੱਚਾ ਇੱਕ ਆਵਾਜ਼ ਮਾਰ ਦੇ, ਇਹ ਆਵਾਜ਼ ਨੂੰ ਸੁਣ ਕੇ ਆ ਜਾਂਦਾ, ਫਿਰ ਸਖਤੀ ਕਰਨ ਦੀ ਲੋੜ ਨਹੀਂ ਸੀ।
ਹੁਣ ਮਹਾਰਾਜ ਕਹਿੰਦੇ ਨੇ ਵੀ ਮਨ ਵੀ ਜਿਹੜਾ, ਮਨ ਦੀ ਵੀ ਇਹੀ ਅਵਸਥਾ ਹੈ। ਹੁਣ ਮਨ ਵੀ ਨਹੀਂ ਮੰਨਦਾ। ਮਹਾਰਾਜ ਕਹਿੰਦੇ ਮਨ ਤੇ ਸਖਤੀ ਕਰੋ, ਮਨ ਨੂੰ ਕੁੱਟੋ। ਹੁਣ ਮਨ ਨੂੰ ਕਿਸ ਤਰ੍ਹਾਂ ਕੁੱਟਿਆ ਜਾ ਸਕਦਾ? ਕਿਉਂਕਿ ਹੁਣ ਅਸੀਂ ਆ ਬੱਚੇ ਦੇ ਇਹਦੇ ਅਸੀਂ ਜੋ ਸਖਤੀ ਕੀਤੀ ਹੈ, ਇਹਦੇ ਆ ਸਰੀਰ ਦੇ ਉੱਤੇ ਜਿਹੜੀ ਆ ਨਾ ਉਹ ਤਕਲੀਫ ਹੋਈ ਇਹਨੂੰ। ਹੁਣ ਮਹਾਰਾਜ ਕਹਿੰਦੇ ਨੇ ਵੀ ਮਨ ਨੂੰ ਕਿੱਦਾਂ ਕੁੱਟਣਾ? ਹੁਣ ਮਹਾਰਾਜ ਕਹਿੰਦੇ ਨੇ ਕੁੱਟ ਕੁੱਟ ਮਨ ਕਸਵੱਟੀ ਲਾਵੈ। ਹੁਣ ਜੇ ਕਸਵੱਟੀ ਤੇ ਲਾਉਣਾ, ਫਿਰ ਮਹਾਰਾਜ ਕਹਿੰਦੇ ਕਿੱਡਾ ਫਲ ਦੱਸਦੇ ਨੇ ਕਸਵੱਟੀ ਤੇ ਲਾਉਣ ਨੂੰ, ਮਨ ਨੂੰ ਕੁੱਟਣ ਦਾ। ਹੁਣ ਮਹਾਰਾਜ ਕਹਿੰਦੇ ਸੋ ਕੁੱਟਨ ਮੁਕਤ ਬਹੁ ਪਾਵੈ। ਕਹਿੰਦੇ ਜੇ ਮਨ ਨੂੰ ਕੁੱਟ ਕੇ ਕਸਵੱਟੀ ਤੇ ਲਾ ਲਿਆ, ਆ ਪ੍ਰੇਮ ਪੈ ਜਾਣਾ ਪਰਮਾਤਮਾ ਦੇ ਨਾਲ, ਇਹਨੇ ਜੀਵਨ ਮਰਨ ਤੋਂ ਮੁਕਤ ਹੋ ਜਾਣਾ। ਹੁਣ ਮਨ ਕੁੱਟਿਆ ਕਿਸ ਤਰ੍ਹਾਂ ਜਾਵੇ, ਉਹ ਸਾਨੂੰ ਗੁਰਬਾਣੀ ਦੇ ਵਿੱਚ ਸਮਝਾਉਂਦੇ ਨੇ। ਹੁਣ ਜਦੋਂ ਕਹਿੰਦੇ ਮਨ ਨੂੰ ਕੁੱਟਣਾ, ਫਿਰ ਵਿਆਖਰੀ ਬਾਣੀ ਦੇ ਵਿੱਚ ਜਿਹੜਾ ਉਹ ਸਿਮਰਨ ਕਰਨਾ। ਹੁਣ ਸਿਮਰਨ ਕਿਸ ਤਰ੍ਹਾਂ ਕਰਨਾ? ਆ ਜਦੋਂ ਅਸੀਂ ਨੇਤਰ ਬੰਦ ਕਰਨੇ ਨੇ, ਕਿਉਂਕਿ ਮਨ ਇੰਨੀ ਛੇਤੀ ਬੈਠਦਾ ਨਹੀਂ ਜਦੋਂ ਅਸੀਂ ਸਿਮਰਨ ਤੇ ਬੈਠਣਾ ਨਾ। ਜਿਵੇਂ ਹੁਣ ਬੱਚਾ ਕਹਿੰਦਾ ਵੀ ਮੈਂ ਖੇਲਣਾ, ਇਹ ਖੇਲਣ ਦੇ ਵਿੱਚ ਇਹਦੀ ਜਿਹੜਾ ਰੁਝਾਨ ਜ਼ਿਆਦਾ ਸੀਗਾ, ਖੇਲਣ ਦੇ ਨਾਲ ਇਹਨੂੰ ਪਿਆਰ ਸੀ ਖੇਲਾਂ ਦੇ ਨਾਲ। ਹੁਣ ਮਨ ਆ ਇੱਥੇ ਮਨੋਰੰਜਨ ਮਾਇਆ ਦੇ ਵਿੱਚ ਖੇਲ ਰਿਹਾ, ਤਰਲੋਕੀ ਦੇ ਵਿੱਚ। ਇਹ ਅੱਖਾਂ ਖੇਲ ਰਹੀਆਂ ਨੇ, ਇੱਕ ਦੂਜੇ ਨੂੰ ਦੇਖਦੀਆਂ ਨੇ, ਆ ਰਸਨਾ ਵੀ ਜਿਹੜੀ ਖੇਲ ਰਹੀ ਹੈ ਇਹ ਨਿੰਦਿਆ ਚੁਗਲੀ ਕਰਦੀ ਹੈ, ਤੇ ਆ ਕੰਨ ਵੀ ਖੇਲ ਰਹੇ ਨੇ ਜਿਹੜੇ ਮਤਲਬ ਨਿੰਦਿਆ ਚੁਗਲੀ ਸੁਣਦੇ ਨੇ। ਮਨ ਆ ਮਨੋਰੰਜਨ ਮਾਇਆ ਦੇ ਵਿੱਚ ਖੇਲ ਰਿਹਾ। ਹੁਣ ਇਹਨੂੰ ਇਸ ਖੇਲ ਦੇ ਉੱਤੇ ਜੇ ਤਾਂ ਪ੍ਰੇਮ ਨਾਲ ਆ ਕੇ ਬੈਠਦਾ, ਫਿਰ ਤਾਂ ਇਹਨੂੰ ਬਿਠਾਉਣਾ ਪ੍ਰੇਮ ਦੇ ਨਾਲ, ਸਿਮਰਨ ਤੇ ਲਾ ਲੈਣਾ। ਜੇ ਇਹ ਪ੍ਰੇਮ ਨਾਲ ਨਹੀਂ, ਫਿਰ ਇਹਨੂੰ ਗੁਰੂ ਦੇ ਸ਼ਬਦ ਦੁਆਰਾ ਕੁੱਟਣਾ। ਹੁਣ ਸ਼ਬਦ ਦੁਆਰਾ ਕੁੱਟਣ ਦਾ ਕੀ ਤਰੀਕਾ ਆਪਾਂ ਨੂੰ ਗੁਰਬਾਣੀ ਦੇ ਵਿੱਚ ਮਹਾਰਾਜ ਨੇ ਸਮਝਾਇਆ। ਹੁਣ ਉਹ ਸ਼ਬਦ ਨੂੰ ਜਿਹੜਾ ਸ਼ਬਦ ਦੁਆਰਾ ਮਨ ਨੂੰ ਕੁੱਟਣ ਦਾ ਤਰੀਕਾ, ਨੇਤਰ ਬੰਦ ਕਰਨੇ ਨੇ ਔਰ ਰਸਨਾ ਨਾਲ ਬੋਲਣਾ ਤੇ ਕੰਨਾਂ ਨਾਲ ਸੁਣਨਾ। ਹੁਣ ਜਦੋਂ ਅਸੀਂ ਬੋਲਦੇ ਹਾਂ, ਆ ਸਵਾਸ ਸਾਡੇ ਅੰਦਰ ਜਾਂਦਾ, ਇਹ ਜਦੋਂ ਅੰਦਰ ਜਾਂਦਾ ਇਹਦੇ ਨਾਲ ਵਾਹਿ ਬੋਲਣਾ, ਜਦੋਂ ਬਾਹਰ ਆਉਂਦਾ ਗੁਰੂ ਬੋਲਣਾ, ਔਰ ਆਪਣੀ ਧਿਆਨ ਧੁਨ ਦੇ ਵਿੱਚ ਧਿਆਨ ਰੱਖਣਾ। ਹੁਣ ਮਹਾਰਾਜ ਕਹਿੰਦੇ ਨੇ ਕਿੱਦਾਂ ਕੁੱਟਣਾ? ਉਹ ਪਹਿਲਾਂ ਅਸੀਂ ਵਿਆਖਰੀ ਬਾਣੀ ਦੇ ਵਿੱਚ ਉੱਚੀ ਬੋਲ ਕੇ ਸਿਮਰਨ ਕਰਨਾ। ਉਹ ਕਿਸ ਤਰ੍ਹਾਂ ਕਰਨਾ? ਵਾਹ ਗੁਰੂ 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 ਵਾਹ ਗੁਰੂ।
ਹੁਣ ਜਦੋਂ ਅਸੀਂ ਮਨ ਨੂੰ ਇਸ ਤਰ੍ਹਾਂ ਕੁੱਟਾਂਗੇ, ਫਿਰ ਇਹਨੂੰ ਕਸਵੱਟੀ ਤੇ ਪਰਖ ਕੇ ਦੇਖਣਾ, ਬਿਠਾ ਕੇ ਦੇਖਣਾ ਵੀ ਇਹ ਮਨ ਟਿਕਦਾ ਕਿ ਨਹੀਂ ਟਿਕਦਾ। ਜੇ ਤਾਂ ਵਿਚਾਰ ਨਹੀਂ ਆਉਂਦੇ, ਮਨ ਮਾਇਆ ਤੋਂ ਰਹਿਤ ਹੋ ਗਿਆ, ਸਮਾਧੀ 'ਚ ਬੈਠਾ, ਇਹਦਾ ਮਤਲਬ ਇਹ ਹੋਇਆ ਮਨ ਕੁੱਟਿਆ ਗਿਆ, ਆਰਾਮ ਨਾਲ ਬੈਠ ਗਿਆ। ਜੇ ਇਸ ਦੇ ਬਾਵਜੂਦ ਵੀ ਫੇਰ ਸਹਿਜ ਦੇ ਵਿੱਚ ਗਿਆ, ਮਨ ਨੂੰ ਵਿਚਾਰ ਆਉਂਦੇ ਨੇ, ਇਹਨੂੰ ਫੇਰ ਦੁਬਾਰਾ ਜਿਹੜਾ ਉਹ ਸ਼ਬਦ ਦੁਆਰਾ ਕੁੱਟਣਾ। ਕਿੱਦਾਂ? ਫੇਰ ਦੁਬਾਰਾ ਸ਼ੁਰੂ ਕਰਾਂਗੇ, ਵਾਹ ਗੁਰੂ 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 ਵਾਹ ਗੁਰੂ। ਇਹਨੂੰ ਇਸ ਤਰ੍ਹਾਂ ਅਸੀਂ ਫੇਰ ਸ਼ਬਦ ਦੁਆਰਾ ਕੁੱਟਾਂਗੇ। ਫੇਰ ਹੌਲੀ ਹੌਲੀ ਵਿਆਖਰੀ ਬਾਣੀ ਦੇ ਵਿੱਚ ਮੱਧਮਾ, ਮੱਧਮਾ ਤੋਂ ਬਸੰਤੀ ਦੇ ਵਿੱਚ ਫਿਰ ਆ ਕੇ ਸਹਿਜ ਦੇ ਵਿੱਚ ਬੈਠਣਾ, ਫਿਰ ਦੇਖਣਾ ਵੀ ਮਨ ਜਿਹੜਾ ਵਿਚਾਰ ਤਾਂ ਨਹੀਂ ਲੈ ਰਿਹਾ। ਜੇ ਮਨ ਨੂੰ ਫੇਰ ਵਿਚਾਰ ਆਉਂਦੇ ਨੇ, ਫਿਰ ਇਹਨੂੰ ਸ਼ਬਦ ਦੁਆਰਾ ਕੁੱਟਣਾ। ਇਸ ਤਰ੍ਹਾਂ ਬਾਰ-ਬਾਰ ਬਾਰ-ਬਾਰ ਜਦੋਂ ਅਸੀਂ ਸ਼ਬਦ ਦੁਆਰਾ ਮਨ ਨੂੰ ਕੁੱਟਾਂਗੇ, ਇਹ ਮਨ ਉੱਤੇ ਲੱਗੀ ਹੋਈ ਮੈਲ ਜਿਹੜੀ ਆ ਉਤਰੇਗੀ। ਫਿਰ ਮਹਾਰਾਜ ਕੀ ਬਚਨ ਕਰਦੇ ਨੇ? ਕਹਿੰਦੇ ਨੇ ਸੋ ਕੂਟਨ ਮੁਕਤ ਬਹੁ ਪਾਵੈ। ਫਿਰ ਇੱਕ ਦਿਨ ਗੁਰਮੁਖ ਪਿਆਰਿਓ ਇਹਨੇ ਜਿਹੜਾ ਨਾ ਉਹ ਚੁਰਾਸੀ ਲੱਖ ਜੂਨ ਤੋਂ ਮੁਕਤੀ ਦਾ ਮਾਰਗ ਪਾ ਲੈਣਾ, ਮੋਕਸ਼ ਮਾਰਗ ਜਿਹੜਾ ਉਹ ਹਾਸਲ ਹੋ ਜਾਣਾ। ਇਹ ਤਰੀਕਾ ਹੈ, ਜੇ ਮਨ ਪਿਆਰ ਨਾਲ ਸਮਝਦਾ ਤਾਂ ਪਿਆਰ ਨਾਲ ਇਹਨੂੰ ਮਤਲਬ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਤੇ ਲਾਓ। ਜੇ ਪਿਆਰ ਨਾਲ ਨਹੀਂ ਸਮਝਦਾ ਫਿਰ ਇਹਨੂੰ ਸਖਤੀ ਲਾਓ। ਸਖਤੀ ਕੀ ਕਰਨੀ? ਇਹਨੂੰ ਸ਼ਬਦ ਦੁਆਰਾ ਕੁੱਟਣਾ। ਸੋ ਇਹੀ ਜਿਹੜੀ ਵਿਚਾਰ ਆਪਾਂ ਸਮਝਾਉਣ ਦਾ ਯਤਨ ਕੀਤਾ ਵੀ ਮਨ ਦੋ ਹੀ ਅਵਸਥਾ ਨੇ, ਜਾਂ ਪ੍ਰੇਮ ਜਾਂ ਸਖਤੀ। ਸੋ ਆਓ ਫਿਰ ਆਪਾਂ ਸਾਰੇ ਬੜੇ ਪ੍ਰੇਮ ਦੇ ਨਾਲ ਇਹ ਮਨ ਨੂੰ ਪ੍ਰੇਮ ਦੇ ਮਾਰਗ ਤੇ ਚਲਾਈਏ। ਸਾਰੇ ਗੁਰਮੁਖ ਪਿਆਰੇ ਕਰੋ ਜੀ ਸ਼ੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।